ਸਰ, ਤੁਹਾਨੂੰ ਲੱਗਦਾ ਹੈ ਕਿ ਸਟੇਟ ਦੇ ਕੋਲ, ਖਾਸ ਤੌਰ ਤੇ ਪੰਜਾਬ ਸੂਬੇ ਦੇ ਕੋਲ, ਪੰਜਾਬ ਦੀ ਸਰਕਾਰ ਕੋਲ ਇਹ ਆਪਸ਼ਨ ਹੈਗੀ ਹੈ ਕਿ ਉਹ ਇਸ ਪਾਲਿਸੀ ਨੂੰ ਲਾਗੂ ਕਰਨਗੇ? ਕੀ ਉਹਨਾਂ ਦੇ ਕੋਲ ਇਹੀ ਆਪਸ਼ਨ ਆ? ਕੀ ਉਹਨਾਂ ਦੇ ਕੋਲ ਦੂਜੀ ਆਪਸ਼ਨ ਇਹ ਹੈਗੀ ਹੈ ਕਿ ਉਹ ਕੇਂਦਰ ਸਰਕਾਰ ਨੂੰ ਕਹਿਣਗੇ ਕਿ ਇਹ ਪਾਲਿਸੀ ਸਾਨੂੰ ਸੂਟ ਨਹੀਂ ਕਰਦੀ? ਜਾਂ ਉਹ ਤੀਸਰੀ ਇਹ ਗੱਲ ਹੈ ਕਿ ਪੰਜਾਬ ਸਰਕਾਰ ਆਪਣੀ ਪਾਲਿਸੀ ਬਣਾਏਗੀ ਜਿਹੜੀ ਹੋ ਸਕਦਾ ਇਹਦੇ ਵਿੱਚੋਂ ਕੁਝ ਪੁਆਇੰਟ ਹੋਣ ਜਾਂ ਪੰਜਾਬ ਦੀ ਯੂਨੀਕ ਜੋ ਜ਼ਰੂਰਤ ਹੈ ਉਹਦੇ ਮੁਤਾਬਿਕ ਹੋਣ? ਪੰਜਾਬ ਸਰਕਾਰ ਕੋਲ ਕੀ ਆਪਸ਼ਨ?
ਪੰਜਾਬ ਦੀ ਆਪਣੀ ਐਗਰੀਕਲਚਰ ਪਾਲਿਸੀ ਤੁਸੀਂ ਦੇਖ ਲਈ ਹੈ, ਸਾਰੇ ਜਹਾਨ ਨੇ ਦੇਖ ਲਈ ਹੈ, ਜਿਹਨੂੰ ਢਾਈ ਸਾਲ ਲੱਗੇ ਨੇ ਬਣਦਿਆਂ ਨੂੰ ਤੇ ਟਰਾਂਸਲੇਟ ਹੁੰਦਿਆਂ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਲੇਕਿਨ ਪੰਜਾਬ ਸਰਕਾਰ ਨੂੰ ਓਵਰਵੈਲਮਿੰਗਲੀ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਸ ਪਾਲਿਸੀ ਦੇ ਉੱਤੇ ਆਪਣਾ ਵਿਚਾਰ ਰੱਖਣਾ ਚਾਹੀਦਾ ਤੇ ਆਪਣੇ ਭਵਿੱਖ ਲਈ ਜੋ ਸਾਨੂੰ ਅਮੈਂਡਮੈਂਟਾਂ ਚਾਹੀਦੀਆਂ ਨੇ, ਨਾ ਹੋਣ ਪਹਿਲਾਂ ਸਾਨੂੰ ਉਹ ਦੱਸਣੀਆਂ ਤੇ ਚਾਹੀਦੀਆਂ ਨੇ ਕਿ ਸਾਡੇ ਕਿਸਾਨ ਦੀ ਇਹ ਜ਼ਰੂਰਤ ਹੈ। ਇਹ ਗਲੋਬਲ ਲੈਵਲ ਤੇ ਹੁਣ ਤੇ ਬਹੁਤ ਵੱਡਾ ਪ੍ਰਚਾਰ ਤੇ ਪਸਾਰ ਦਾ ਮਾਧਿਅਮ ਹੈ। ਸਰਕਾਰਾਂ ਬਹੁਤ ਐਡਵਰਟਾਈਜ਼ਮੈਂਟ ਦਿੰਦੀਆਂ ਨੇ ਅਖਬਾਰਾਂ 'ਚ, ਮੀਡੀਆ 'ਚ। ਇਹਦੇ ਰਾਹੀਂ ਹੀ ਇੱਕ ਮੌਕਾ ਮਿਲ ਜਾਏਗਾ ਦੇਸ਼ ਦੇ ਵਿੱਚ ਕਿਸਾਨੀ ਦੀ ਦਸ਼ਾ ਤੇ ਆਉਣ ਵਾਲੀ ਦਿਸ਼ਾ ਨਿਰਧਾਰਤ ਕਰਨ ਲਈ।